ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਲਮ ਸਿੱਧੂ। ਅੱਜ ਡੈਡੀ ਥੋੜ੍ਹੇ ਬਿਜੀ ਚੱਲੀ ਜਾਂਦੇ ਸੀ, ਉਹ ਬਾਈ ਆਏ ਵੇ ਸੀ ਫਾਰਮ ਦੇਖਣ, ਉਹਨਾਂ ਨੂੰ ਛੱਡਣ ਗਏ ਵੇ ਆ। ਮੈਂ ਕਿਹਾ ਓਨਾ ਚਿਰ ਲਾਈਵ ਚਵਾਈ ਆਪਾਂ ਕਰ ਦਿੰਦੇ ਹਾਂ। ਫੇਸਬੁੱਕ 'ਤੇ ਤਾਂ ਆਉਣ ਲੱਗ ਗਏ ਆਪਣੇ ਬਾਈ, YouTube 'ਤੇ ਵੀ ਛੇਤੀ ਛੇਤੀ ਆ ਜਾਓ। ਕਰੋ ਫਿਰ ਬਾਈ ਰੱਜ ਕੇ ਕਮੈਂਟ, ਕਿਵੇਂ ਲੱਗੀ ਆਪਣੀ ਝੋਟੀ।
ਬਾਲਟੀ ਇੱਥੇ ਰੱਖ ਲਓ।
ਬਾਲਟੀਆਂ ਮੂਡੀਆਂ ਮਾਰ ਕੇ ਦਿਖਾ ਦਿਓ ਚੰਗਾ। ਬਾਲਟੀਆਂ ਕਰਦੇ ਟੇਢੀਆਂ, ਉਹ ਸਾਈਡ ਤੇ ਰੱਖ ਦੇ, ਟੇਢੀ ਕਰ ਦੇ, ਟੇਢੀ ਮਾਰ ਕੇ। ਹਾਂ, ਫਿੱਟ ਆ। ਤੜਕੇ ਜੀ ਆਪਣੀ ਝੋਟੀ ਨੇ ਦੁੱਧ ਦਿੱਤਾ ਸੀ ਦਸ ਕਿੱਲੋ ਸੱਤ ਸੌ ਵੀਹ ਗ੍ਰਾਮ। ਹੁਣ ਦੇਖਦੇ ਹਾਂ ਕਿੰਨਾ ਕੱਢੂਗੀ।
ਕੱਲ੍ਹ ਖਾਲੀ ਪਲੇ ਦਾ ਦੁੱਧ ਸੀ ਦਸ ਕਿਲੋ ਅੱਠ ਸੌ ਨੱਬੇ ਗ੍ਰਾਮ। ਇਹਦੀ ਮਾਂ ਪਿਓ ਦਾ ਰਿਕਾਰਡ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਵੀਰ, ਕਿਹੜੇ ਆਪਣੇ ਵੀਰ ਆਪਣੇ ਮੇਲਿਆਂ 'ਤੇ ਆਉਂਦੇ ਉਹਨਾਂ ਨੂੰ ਸਾਰਿਆਂ ਨੂੰ ਦੇਖੀ ਵੀ ਹੋਊਗੀ, ਰਿਕਾਰਡ ਦਾ ਵੀ ਪਤਾ ਹੋਊਗਾ। ਬਹੁਤ ਸੋਹਣਾ ਰਿਕਾਰਡ ਆਇਆ। ਇਹ ਤੋਂ ਵੀ ਵਧੀਆ ਵਧੀਆ ਰਿਕਾਰਡ ਦੀਆਂ ਉਮੀਦਾਂ ਹੈਗੀਆਂ। ਵਧੀਆ ਵਧੀਆ ਕਮੈਂਟ ਕਰੋ ਜੀ, ਬਾਅਦ 'ਚ ਪੜ੍ਹਦੇ ਹਾਂ ਆਪਾਂ ਸਾਰਿਆਂ ਦੇ ਨਾਮ ਲੈ ਕੇ ਕਮੈਂਟ।
ਕਿਉਂ ਮੁੰਡੇ ਚਲਾਤੀ ਲੈਬ?
ਆ ਲਓ ਜੀ, ਸਿੱਧੂ ਸਿੱਧੂ ਸਾਹਿਬ ਵੀ ਆ ਗਏ ਨੇ ਇੱਧਰ।
ਲਿਆ ਵੀ ਆਲਮ। ਉਧਰ ਨਹੀਂ, ਪਾਸੇ ਨਹੀਂ ਕਰੀਦਾ ਲੈਬ ਵਾਲੇ ਪੁੱਤ, ਲੈਬ ਵਾਲੇ ਤਾਂ ਉੱਥੇ ਹੀ ਚੱਲਦਾ ਹੁੰਦਾ। ਹੋਰ ਸੁਣਾਓ ਜੀ ਸਾਰੇ, ਸਤਿ ਸ਼੍ਰੀ ਅਕਾਲ ਜੀ। ਆ ਥੋੜਾ ਜਿਹਾ ਟਾਈਮ ਲੱਗ ਗਿਆ ਸੀਗਾ, ਬਸ ਹੁਣੀ ਆਇਆ, ਮੈਨੂੰ ਪਤਾ ਸੀ ਚਵਾਈ ਦਾ। ਉਹ ਚਲੋ ਮੱਲੋ ਮੱਲੀ ਲੇਟ ਹੋਣਾ ਪੈਂਦਾ, ਸਾਡੇ ਯਾਰ ਦੋਸਤ ਆਏ ਵੇ ਸੀਗੇ ਜੀ ਮਲੇਰਕੋਟਲਾ ਸਾਈਡ ਤੋਂ, ਤੇ ਉਹਨਾਂ ਦੀ ਕੱਟੀ ਕਾਫੀ ਟਾਈਮ ਦੀ ਬੁੱਕ ਕੀਤੀ ਵੀ ਸੀਗੀ ਤੇ ਉਹ ਆਏ ਵੇ ਸੀਗੇ ਜੀ। ਫਿਰ ਤੁਹਾਨੂੰ ਪਤਾ ਮਹਿਮਾਨਾਂ ਨੂੰ ਤੋਰਨਾ ਹੀ ਪੈਂਦਾ ਜੀ, ਹਨਾ। ਤੇ ਫਿਰ ਆਲਮ ਵਰਗੇ ਕਹਿੰਦੇ ਵੀ ਟਾਈਮ ਤੇ ਕੋਈ ਨਾ ਲੈ ਮੈਂ ਚਲਾ ਦੂੰਗਾ, ਤੇ ਦੇਖਦੇ ਆ ਫਿਰ ਕਹਿੰਦਾ ਲੈ ਮੈਂ ਚਲਾ ਸਕਦਾ, ਤੇ ਮੈਂ ਕਿਹਾ ਚੱਲ ਭਾਈ ਤੂੰ ਚਲਾ ਤੇ ਮੈਂ ਮਹਿਮਾਨਾਂ ਨੂੰ ਤੋਰਾਂ। ਖੜਦੀ ਨਹੀਂ, ਸਾਰੀ ਦਿਹਾੜੀ ਨਾਲ ਖੜੀ ਰਹਿੰਦੀ ਐ, ਦੁੱਧ ਦੇਣ ਵਾਲੇ ਫਰ ਫਰ ਕਰੀ ਜਾਊ। ਸਹੀ ਹੈ ਨਾ ਮੁਕੇਸ਼? ਮੁਕੇਸ਼ ਬੰਦਾ ਬਾਈ ਬਹੁਤ ਕਾਇਮ ਸਾਡਾ ਧਾਰ ਧੁਰ ਕੱਢਣ ਦਾ। ਇਹਨੇ ਆ ਕੇ ਫਾਰਮ ਦੀ ਇੱਕ ਤਰ੍ਹਾਂ ਕਹਿ ਸਕਦੇ ਹਾਂ ਆਪਾਂ ਵੀ ਨਿਹਾਰ ਜਿਵੇਂ ਕਹਿੰਦੇ ਨੇ ਬਦਲਤੀ।
ਤੂੰ ਧਿਆਨ ਰੱਖਿਆ ਕਰ ਸੋਹਰਾ ਮੋਬਾਇਲ ਦੇ ਵਿੱਚ, ਮੋਬਾਇਲ ਨਹੀਂ ਪਾਸੇ ਜਾਣਾ ਚਾਹੀਦਾ ਕਦੇ ਵੀ।
ਠੀਕ ਹੈ।
ਦੋਨੇ ਬਾਲਟੀਆਂ ਵਿੱਚ ਜਮਾਂ ਕਵਰ। ਹੋਰ ਸੁਣਾਓ ਜੀ ਸਾਰੇ ਭਰਾ। ਹੁਣ ਕਮੈਂਟਾਂ ਤਾਂ ਨਿਗਾਹ ਨਹੀਂ ਵੱਜਦੀ ਥੋੜ੍ਹੀ, ਤੁਹਾਨੂੰ ਪਤਾ ਨਿਗਾਹ ਵੀ ਘੱਟ ਹੈ ਤੇ ਇਸ ਵੇਲੇ ਤੁਹਾਨੂੰ ਪਤਾ ਚਾਨਣ ਘੱਟ ਹੁੰਦਾ ਥੋੜ੍ਹਾ, ਜੇ ਕਮੈਂਟਾਂ ਦੇ ਵਿੱਚ ਨਿਗਾਹ ਜ਼ਿਆਦਾ ਰੱਖਦੇ ਹਾਂ ਤਾਂ ਫਿਰ ਪ੍ਰੋਬਲਮ ਜੀ ਆਉਂਦੀ ਹੈ। ਤੇ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ ਸਾਰੇ ਭਰਾਵਾਂ ਦੇ ਕਮੈਂਟ ਵੀ ਕਿਹੜਾ ਕਿਹੜਾ ਭਰਾ ਕਿੱਥੋਂ ਕਿੱਥੋਂ ਜੁੜਿਆ ਹੋਇਆ ਸੀਗਾ ਜੀ, ਤੇ ਦੁੱਧ ਕਿਵੇਂ ਲੱਗਿਆ ਝੋਟੀ ਦਾ ਦੱਸਿਓ। ਬਾਕੀ ਇਹ ਅੱਧਾ ਕੁ ਲੀਟਰ ਲੋਸ ਵੀ ਕਰ ਦਿੰਦੀ ਹੈ, ਕਿਉਂਕਿ ਇਹ ਜਦੋਂ ਬਹਿੰਦੀ ਹੈ ਨਾ ਉਰਲੇ ਪਾਸੇ ਜ਼ਿਆਦਾ ਬਹਿੰਦੀ ਹੈ, ਪਰਲਾ ਜਿਹੜਾ ਥਣ ਨਾ।
ਰਿਕਾਰਡ ਦਾ ਨਹੀਂ ਪਤਾ ਸਾਨੂੰ, ਦੱਸੋ।
ਰਿਕਾਰਡ ਦੀ ਜਿਹੜੀ ਇਹਦੀ ਮਾਂ ਦੀ ਬਸੰਤੀ ਹੈ, ਬਸੰਤੀ ਨੇ ਸਾਢੇ ਤੇਈ ਤੋਂ ਉੱਪਰ ਦੁੱਧ ਕੱਢਿਆ ਪੌਣੇ ਚੌਵੀ ਤੱਕ, ਜਿਹੜਾ ਮੇਲਿਆਂ ਦੇ ਉੱਤੇ ਰਿਕਾਰਡ ਹੈ ਇਹਦਾ ਦੁੱਧ। ਲਗਾਤਾਰ ਤਿੰਨ ਮੇਲੇ ਜਿੱਤੇ ਆ ਜੀ ਇਹਨੇ, ਦੋ ਹਜ਼ਾਰ ਉੱਨੀ ਦਾ, ਦੋ ਹਜ਼ਾਰ ਵੀਹ ਦਾ ਕੁਰੂਕਸ਼ੇਤਰ, ਤੇ ਤੋਂ ਬਾਅਦ ਜਿਹੜਾ ਬਟਾਲੇ ਮੇਲਾ ਸਰਕਾਰੀ ਲੱਗਿਆ ਸੀਗਾ ਇਹਦੀ ਮਾਂ ਨੇ ਬਸੰਤੀ ਨੇ, ਤੇ ਤਿੰਨ ਮੇਲਿਆਂ ਦਾ ਦੁੱਧ ਰਿਕਾਰਡ ਕਰਾਇਆ, ਜਿੱਤਿਆ ਤਿੰਨੇ ਨੰਬਰਾਂ 'ਚ ਹਨਾ। ਤੇ ਬਾਕੀ ਇਹ ਝੋਟੀ ਆਪ ਜਿਹੜਾ ਬਿਰਕ ਪੰਜ ਸੌ ਸੱਤਰ ਹੈ ਸਾਡੇ ਯਾਰਾਂ ਕੋਲੇ, ਅਰਾਈਆਂ ਵਾਲਿਆਂ ਕੋਲੇ, ਬਿਰਕ ਕੋਲੇ, ਤੇ ਉਹਦੀ ਧੀ ਹੈ ਬਈ ਇਹ। ਤੇ ਇਹ ਤੋਂ ਉਮੀਦ ਹੈ ਬਹੁਤ ਚੰਗੀ ਇਹਦੀ ਮਾਂ ਤੋਂ ਵੀ, ਤੇ ਪਰ ਥੋੜ੍ਹਾ ਜਿਹਾ ਅੱਧਾ ਲੀਟਰ ਦੁੱਧ ਲੋਸ ਵੀ ਕਰ ਦਿੰਦੀ ਇਹ, ਕਿਉਂਕਿ ਇੱਕ ਸਾਈਡ ਤੇ ਜ਼ਿਆਦਾ ਬਹਿੰਦੀ ਹੈ। ਜਿਹੜਾ ਦੂਜਾ ਥਣ ਹੈ ਉਹ ਪੱਟਾਂ ਦੇ ਸੰਨ ਦੇ ਵਿੱਚ ਆ ਕੇ ਨਾ ਉਹ ਦੁੱਧ ਕਾਫੀ ਇਹਦਾ ਤਿੰਨ ਤਿੰਨ ਸੌ ਤੋਂ ਲਾ ਕੇ ਪੰਜ ਸੌ ਗ੍ਰਾਮ ਤੱਕ ਮਤਲਬ ਉਹ ਦੁੱਧ ਮਤਲਬ ਕੱਢ ਜਾਂਦੀ ਹੈ ਇਹ, ਕਿਉਂਕਿ ਉਹ ਤੋਂ ਬਾਅਦ ਤਾਂ ਕੋਈ ਹੱਲ ਵੀ ਨਹੀਂ ਹੁੰਦਾ। ਹੁਣ ਨਹੀਂ ਤਿੰਨ ਟਾਈਮ ਚੋਣ ਵਾਲਾ ਸੈੱਟ ਹੋਵੇ, ਮੈਸਾਂ ਤਿੰਨ ਟਾਈਮ ਚੋ ਦਈਏ ਤੇ, ਪਰ ਫਿਰ ਵੀ ਉਹ ਥਣ ਦੇ ਵਿੱਚ ਬਹਿੰਦੀ ਇੱਕ ਪਾਸੇ ਜ਼ਿਆਦਾ ਕਰਕੇ ਦੁੱਧ ਨਾ ਜਿਹੜਾ ਥੋੜ੍ਹਾ ਜਿਹਾ ਗਵਾ ਦਿੰਦੀ ਹੈ ਤਿੰਨ ਤੋਂ ਪੰਜ ਸੌ ਗ੍ਰਾਮ ਦੇ ਲਗਭਗ। ਉਹ ਵੀ ਤੁਹਾਨੂੰ ਬਾਲਟੀਆਂ ਤੁਸੀਂ ਦੇਖ ਸਕਦੇ ਆ ਵੀ ਕੋਈ ਇੱਕ ਦੂਜੇ ਦੀ ਬਾਲਟੀ ਦੇ ਵਿੱਚ ਧਾਰ ਨਹੀਂ ਮਾਰਦਾ, ਪਰ ਦੂਜੇ ਥਣ ਦੇ ਨਾਲ ਉਰਲੇ ਥਾਂ ਉਰਲੀ ਸਾਈਡ ਤੇ ਜਦੋਂ ਚੋਵੋਗੇ ਤੁਸੀਂ ਪੰਜ ਸੌ ਗ੍ਰਾਮ ਦਾ ਦੁੱਧ ਦਾ ਤਿੰਨ ਤੋਂ ਪੰਜ ਸੌ ਗ੍ਰਾਮ ਦਾ ਫਰਕ ਪੈ ਜਾਂਦਾ। ਠੀਕ ਆ, ਜੇ ਇਹ ਵੀ ਨੋਟ ਰੱਖਿਓ ਤੁਸੀਂ। ਪਹਿਲਾਂ ਜਿਹੜੀ ਟੋਨੀ ਗੰਨੀ ਵਾਲੀ ਪਰਲੀ ਸਾਈਡ ਵਾਲੀ ਬਾਲਟੀ ਆ ਉਹ ਚਿੱਟੇ ਰੰਗ ਦੀ ਆ ਪਲਾਸਟਿਕ ਵਾਲੀ, ਤੇ ਉਰਲੀ ਬਾਲਟੀ ਸਿਲਵਰ ਵਾਲੀ ਆ। ਤੇ ਇੱਥੇ ਕੋਲੇ ਕੋਲੇ ਹੀ ਰੱਖਿਓ ਜਮਾਂ ਇਕੱਠੀ। ਆ ਜਾਓ, ਹਾਂ ਆ ਜਾਓ ਆ ਜਾਓ ਆ ਜਾਓ ਆ ਜਾਓ ਕੰਡੇ ਦੇ ਮਗਰ, ਜਿਵੇਂ ਕੱਲ੍ਹ ਰੱਖਿਆ ਸੀ ਕੰਡੇ ਦੇ ਜਮਾਂ ਮਗਰ। ਆ ਲਓ ਹੁਣ ਕੰਡਾ ਹਟ ਕੇ। ਅੱਜ ਤਾਂ ਬੱਟੇ ਵੀ ਲਿਆਂਦੇ ਬਾਈ ਅਸੀਂ ਫੜ ਕੇ, ਤੇ
ਉਹ ਬਾਲਟੀ ਲਾਉਣੀ ਸੀਗੀ ਛੋਟਾ ਬਾਲਟੀ ਕੋਈ।
ਨਹੀਂ ਪੈ ਜੂਗਾ ਇਹਦੇ ਵਿੱਚ। ਤੇ ਲਓ ਵੀ ਮਿੱਤਰੋ ਬਾਲਟੀਆਂ ਵੀ ਮਗਰ ਪੰਗਾ ਦੀਦੀਆਂ, ਤੇ ਜ਼ੀਰੋ ਵੀ ਦੇਖ ਲਓ, ਜਦੋਂ ਜ਼ੀਰੋ ਜਮਾਂ ਉੱਡ ਗਈਆਂ ਚਾਰੇ ਇੱਕ ਰਹਿ ਗਈ, ਤੇ ਉਦੋਂ ਆਪਾਂ ਦੁੱਧ ਜਿਹੜਾ ਪਾਵਾਂਗੇ। ਲਓ ਵੀ ਮਿੱਤਰੋ ਟੋਨੀ ਹੁਣ ਤੂੰ ਪਾ ਪਹਿਲਾਂ ਪਾਸ ਕਰਨ ਵਾਲੀ ਬਾਲਟੀ 'ਚ, ਤੇਰਾ ਐਸਟੀਮੇਟ ਲਾਈਏ ਵੀ ਕਿੰਨਾ ਤਿੰਨ ਤੋਂ ਕਿੰਨਾ ਗ੍ਰਾਮ ਇਹ ਜਿਹੜਾ ਲੋਸ ਕਰ ਜਾਂਦਾ ਦੁੱਧ ਕੱਢ ਜਾਂਦੀ ਹੈ, ਵੀ ਕਿੰਨਾ ਕੁ ਉਦੋਂ ਨਿਕਲ ਜਾਂਦਾ ਥੋੜ੍ਹੇ ਥੋੜ੍ਹੇ ਨਾਲ ਹੀ।
ਲਓ ਜੀ, ਇੱਕ ਸਾਈਡ ਦਾ ਦੁੱਧ ਹੈਗਾ ਪੰਜ ਸੱਤ ਸੌ ਨੱਬੇ ਗ੍ਰਾਮ, ਪੰਜ ਸੌ ਸੱਤ ਸੌ ਅੱਸੀ ਗ੍ਰਾਮ ਦੁੱਧ। ਤੇ ਚੱਲ ਬਾਲਟੀਆਂ ਦਾ ਕਾਹਨੂੰ ਆਪਾਂ ਦੂਜੀ ਲੋੜ ਝਾੜਨੀ ਹਨਾ। ਚੱਲ ਮੁਕੇਸ਼ ਤੂੰ ਪਾ। ਪੰਜ ਸੱਤ ਸੌ ਅੱਸੀ ਗ੍ਰਾਮ ਹੈ ਉਧਰਲੇ ਥਣਾਂ ਦੇ ਵਿੱਚ ਦੁੱਧ। ਆਦੇ ਮੁਕੇਸ਼ ਨੇ ਦੇਖੋ ਥੱਲੇ ਵੀ ਕਿੰਨਾ ਡੋਲਿਆ, ਦਸ ਵੀਹ ਗ੍ਰਾਮ ਤਾਂ ਥੱਲੇ ਵੀ ਡੋਲਿਆ ਜਾਂਦਾ। ਚਲੋ ਉਹਦਾ ਕੋਈ ਬਾਹਲਾ ਮਾਇਨੇ ਨਹੀਂ ਰੱਖਦੀ। ਅੱਜ ਮੁਕੇਸ਼ ਵਾਲੀ ਗੱਲ ਸਹੀ ਆ ਓਏ, ਬਾਲਟੀ ਨਾ ਛੋਟੀ ਪੈ ਜੇ ਟੱਪਾ ਦੇ ਗਿਆਰਾਂ ਤੋਂ ਉੱਤੇ ਅੱਜ ਤਾਂ ਨਹੀਂ, ਨਾਲੇ ਬਾਲਟੀਆਂ ਆਪਾਂ ਬਈ ਝਾੜੀਆਂ ਨਹੀਂ, ਦੇਖ ਲਓ ਹਨਾ। ਤੇ ਤੁਸੀਂ ਆਪ ਦੇਖੋ ਉਹਦੇ ਵਿੱਚ ਸੀਗਾ ਪੰਜ ਸੱਤ ਸੌ ਅੱਸੀ ਗ੍ਰਾਮ ਹਨਾ, ਤੇ ਯਾਨੀ ਕਿ ਛੇ ਕਿਲੋ ਤੋਂ ਘੱਟ। ਤੇ ਇਧਰੋਂ ਹੁਣ ਹੋ ਗਿਆ ਜੀ ਦੁੱਧ ਸਾਰਾ, ਤੁਸੀਂ ਦੇਖ ਸਕਦੇ ਆ ਬਾਲਟੀ ਉੱਪਰ ਪਈ ਹੈ। ਤੇ ਦਸ ਨੌ ਸੌ ਸੱਠ ਗ੍ਰਾਮ, ਦਸ ਨੌ ਸੌ ਸੱਠ ਗ੍ਰਾਮ ਦੁੱਧ ਆ ਜੀ ਹੁਣ ਜਿਹੜਾ ਹੋ ਗਿਆ ਦਸ ਨੌ ਸੌ ਸੱਠ ਗ੍ਰਾਮ ਹੈ। ਤੇ ਤੜਕੇ ਦਾ ਸੀਗਾ ਦਸ ਸੱਤ ਸੌ ਕਿੰਨੇ ਗ੍ਰਾਮ ਸੀਗਾ, ਵੀਹ ਗ੍ਰਾਮ, ਸੱਤ ਸੌ ਵੀਹ ਗ੍ਰਾਮ। ਤੇ ਜੇ ਅੱਜ ਦੀ ਚਵਾਈ ਦੀ ਗੱਲ ਕਰੀਏ, ਕੱਲ ਖਾਲੀ ਵਾਲੀ ਦਸ ਅੱਠ ਸੌ ਨੱਬੇ ਗ੍ਰਾਮ ਤੋਂ ਹੋਈ ਹੈ, ਦਸ ਆਪਣਾ ਦਸ ਅੱਠ ਸੌ ਅੱਸੀ ਗ੍ਰਾਮ ਪਤਾ ਨਹੀਂ, ਠੀਕ ਹੈ ਜੀ। ਤੇ ਜਿਹੜਾ ਅੱਜ ਦਾ ਦੁੱਧ ਤੁਸੀਂ ਜੋੜ ਸਕਦੇ ਹੋ, ਦਸ ਦੂਣਾ ਵੀਹ ਹੋ ਗਿਆ ਤੇ ਸੱਤ ਸੌ ਸੀਗਾ ਤੇ ਪੰਜ ਪੰਜ ਵਿੱਚ ਪਾ ਲਈ ਇੱਕੀ ਕਿਲੋ, ਹੁਣ ਚਾਰ ਸੌ ਸੱਠ ਗ੍ਰਾਮ ਉੱਪਰ ਹੈ ਜੀ। ਤੇ ਤੜਕੇ ਵਾਲਾ ਸੱਤ ਸੌ ਵੀਹ ਤੇ ਦੋ ਚਾਰ ਤੇ ਸੱਤ ਸੌ ਗ੍ਰਾਮ ਤੇ ਵੀਹ ਪਾਇਆ ਅੱਸੀ, ਅੱਸੀ ਤੇ ਦੋ ਸੀ। ਤੇ ਇਹਨੇ ਉਸ ਹਿਸਾਬ ਦੇ ਨਾਲ ਮੇਰੇ ਹਿਸਾਬ ਨਾਲ ਦੁੱਧ ਆਪਾਂ ਚਲੋ ਲਿਖ ਕੇ ਤਾਂ ਫਿਰ ਪਾ ਲਾਂਗੇ। ਤੇ ਇੱਕੀ ਕਿਲੋ ਛੇ ਸੌ ਕੁਛ ਗ੍ਰਾਮ ਕੱਢਿਆ ਹਨਾ, ਦੱਸੋ ਤੁਸੀਂ ਵੀ ਕਮੈਂਟ ਕਰਕੇ, ਕਿਉਂਕਿ ਹੁਣ ਕੈਲਕੂਲੇਟਰ ਤਾਂ ਹੈ ਨਹੀਂ ਕੋਲੇ। ਵੀ ਨੌ ਸੌ ਸੱਠ ਗ੍ਰਾਮ ਹੈ, ਆਪਾਂ ਗਿਆਰਾਂ ਤੜਕੇ ਦਾ ਮੰਨੋ ਹੁਣ ਦਾ ਮੰਨ ਲਓ, ਤੇ ਦਸ ਤੜਕੇ ਦਾ ਪਾਈਏ ਇੱਕੀ, ਤੇ ਇੱਕੀ ਦੋ ਸੌ ਤੇ ਉਹ ਵੀਹ ਗ੍ਰਾਮ ਸੀਗਾ, ਵੀਹ ਗ੍ਰਾਮ ਆਪਾਂ ਘਟਾ ਸਕਦੇ ਹਾਂ ਹਨਾ ਉਤੋਂ, ਜਾਣੀ ਕਿ ਵੀ ਇੱਕੀ ਇੱਕ ਸੌ ਅੱਸੀ ਨੱਬੇ ਗ੍ਰਾਮ ਬਣਦਾ, ਜਾਣੀ ਕਿ ਇੱਕੀ ਸਵਾ ਇੱਕੀ ਲੀਟਰ ਦੇ ਲਗਭਗ ਇਹਨੇ ਚਵਾਈ ਜਿਹੜੀ ਕਰਾਈ ਅੱਜ ਦੇ ਦਿਨ ਦੀ ਬਾਈ। ਤੇ ਬਾਕੀ ਤੜਕੇ ਫੇਰ ਦੇਖਦੇ ਹਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਵੀ ਤੜਕੇ ਕਿੰਨਾ ਦੁੱਧ ਹੁੰਦਾ। ਤੇ ਪਵਨ ਡਾਕਟਰ ਸਾਹਿਬ ਆ ਗਏ?
ਉਹ ਕਹਿੰਦਾ ਹਲੇ ਦਸ ਦਿਨ ਵੀ ਨਹੀਂ ਹੋਏ, ਦਸ ਦਿਨ ਹੋਇਆ, ਕਹਿੰਦਾ ਮਤਲਬ ਇਹ ਕੱਚੀ ਹੀਟ ਹੈ, ਕਹਿੰਦਾ ਮੁੜ जाता हूँ।
ਹਾਂ, ਕੱਚੀ ਅਗਲੀ ਹੀਟ ਤੇ ਕਹਿੰਦਾ ਪਰਾਂ।
ਹਾਂ,
ਤੇ ਡਾਕਟਰ ਸਾਹਿਬ ਮੁੜ ਕੇ ਕਹੇ ਇੱਥੇ ਹੈ?
ਇੱਥੇ ਹੀ ਆ।
ਓਕੇ ਜੀ। ਲਓ ਜੀ, ਕੰਮ ਚੜ ਗਏ ਸੀਗੇ ਸਾਰੇ ਪਰੇ।
ਡਾਕਟਰ ਜੀ।
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਲੈਬ ਵੀ ਹੋਏ ਫਿਰਦੇ ਸੀਗੇ ਜੀ ਅਸੀਂ ਤਾਂ ਅੱਜ ਲੈਬ ਦੇ ਵਿੱਚ ਹੀ ਤੁਹਾਡੇ ਨਾਲ ਮੁਲਾਕਾਤ ਕਰਵਾ ਦੇਣੀ ਆ ਜੀ।
ਦਸਾ ਫਿਰ ਇਹ ਹੀਟ ਲੰਘਾਉਣੀ ਪਊਗੀ ਜੀ ਆਪਾਂ ਨੂੰ।
ਹਾਂ ਬਈ, ਦਸ ਕੁ ਦਿਨ ਮਸਾਂ ਹੋਏ ਯਾਰ।
ਬਸ ਠੀਕ ਹੈ ਜੀ। ਤੇ ਡਾਕਟਰ ਸਾਹਿਬ ਅੱਜ ਚਵਾਈ ਕਰਾਈ ਜਾਂਦੇ ਸੀਗੇ ਜੀ ਅੰਦਰ, ਤੁਹਾਨੂੰ ਤਾਂ ਹੀ ਫੋਨ ਕੀਤਾ ਸੀ ਵੀ ਉਸ ਹਿਸਾਬ ਨਾਲ ਆ ਜਾਓ ਹਨਾ।
ਠੀਕ ਹੈ ਜੀ। ਨਹੀਂ, ਵਧੀਆ ਜੀ, ਵਧੀਆ, ਬਹੁਤ ਵਧੀਆ।
ਤੇ ਅੱਜ ਉਸ ਹਿਸਾਬ ਨਾਲ ਸਵਾ ਕੁ ਇੱਕੀ ਲੀਟਰ ਦੁੱਧ ਬਣਦਾ ਜੀ ਝੋਟੀ ਦਾ, ਤੇ ਸਮਾਈ ਹੋਣੀ ਚੱਲੀ ਹੈ ਜੀ।
ਠੀਕ ਹੈ ਜੀ। ਹਾਂਜੀ।
ਤੇ ਹੁਣ ਯਾਨੀ ਕਿ ਲੀਵਰ ਟੌਨਕ ਵਗੈਰਾ ਤਿਆਰੀ ਜੀ ਕਰਦੇ ਆ, ਫਿਰ ਦੇਖਦੇ ਆ ਕੱਲ੍ਹ ਵਾਲੀਆਂ ਚਵਾਈਆਂ 'ਚ ਕੀ ਕਰਦੀ ਹੈ ਜੀ।
ਠੀਕ ਹੈ, ਅੱਜ ਫਸਟ ਸੀ ਨਾ?
ਹਾਂਜੀ, ਆ ਪਹਿਲੀ, ਹਾਂਜੀ ਨਹੀਂ ਤੀਜੀ ਚਵਾਈ ਹੈ ਜੀ ਉਸ ਲੋਟ।
ਅੱਛਾ, ਤੀਜੀ, ਠੀਕ ਹੈ।
ਕੱਲ੍ਹ ਸੀਗਾ ਜੀ ਉਹਦਾ ਦਸ ਅੱਠ ਸੌ ਨੱਬੇ ਗ੍ਰਾਮ ਜੀ, ਤੇ ਸੁਬਾਹ ਸੀਗਾ ਦਸ ਲੀਟਰ ਸੱਤ ਸੌ ਵੀਹ ਗ੍ਰਾਮ, ਤੇ ਹੁਣ ਸੀਗਾ ਦਸ ਨੌ ਸੌ ਆਪਣੇ ਸੱਠ ਗ੍ਰਾਮ, ਹੁਣ ਦਸ ਨੌ ਸੌ ਸੱਠ ਗ੍ਰਾਮ ਆ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਨਹੀਂ, ਠੀਕ ਹੈ, ਬਹੁਤ ਵਧੀਆ ਚੱਲ ਰਿਹਾ।
ਹਾਂਜੀ, ਚੰਗਾ ਜੀ। ਨੀਲੀ ਦੁੱਧ ਆ ਜੀ, ਨੀਲੀ ਦਾ ਵੀ ਦੂਜਾ ਸੂਆ ਸੂਈ ਛੇ ਦੰਦ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਵਧੀਆ।
ਹਾਂਜੀ ਦੱਸੋ। ਹਾਂਜੀ।
ਇਹਦੇ ਦਸ ਕੁ ਦਿਨ ਹੀ ਹੋਏ ਬਈ ਯਾਰ।